Kila taragarhsahib ਬਹੁਤ ਸ਼ਾਂਤ ਜਗ੍ਹਾ ਵਾ, ਇੱਥੇ ਤੇ ਆਣਾ ਜ਼ਰੂਰ ਬਣਦਾ।
ਬ੍ਰਹਮ ਗਿਆਨੀ ਮਹਾਂਪੁਰਸ਼ ਤਤਵੇਤੇ ਇੱਥੇ ਬਹਿ ਕੇ ਤਪੱਸਿਆ ਕਰਦੇ ਸੀ ਔਰ ਉਹਨਾਂ ਨੂੰ ਲੰਗਰ ਛਕਾਉਣ ਵਾਸਤੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਆਪ ਪ੍ਰਸ਼ਾਦੀ ਹਾਥੀ ਦੇ ਉੱਪਰ ਲੰਗਰ ਛਕਾਉਣ ਵਾਸਤੇ ਆਉਂਦੇ ਸਨ।
ਹਾਂ, ਤੇ ਇੱਥੋਂ ਇੱਧਰ ਐਂਟਰੈਂਸ ਤੋਂ ਅੱਗੇ ਜਾ ਕੇ ਜਿਹੜੀ ਤਬਦੀਲੀ ਨਾ, ਉਹ ਮੈਂ ਤੁਹਾਨੂੰ ਦਿਖਾਨਾ। ਉੱਤੋਂ ਜੇ ਆਲਾ ਦੁਆਲਾ ਵੇਖਾਂਗੇ ਨਾ, ਆਹ ਸਿਰਫ ਦਰਖਤ ਹੀ ਜਿਹੜੇ ਆ ਨਾ ਆਪਾਂ ਨੂੰ ਦਿਖਦੇ ਜੇ। ਆਹ ਦੇਖਿਓ, ਸਾਰੇ ਪਾਸੇ ਹਰਿਆਵਲ ਆ। ਆਹ ਜਿਹੜਾ ਸਾਹਮਣੇ ਦੇਖਣ ਦੇ ਨਾ ਪਹਾੜੀ, ਇਹ shivalik ਦੀਆਂ ਪਹਾੜੀਆਂ ਸਾਰੀਆਂ, ਆਹ ਜਿਹੜੀਆਂ ਸਾਰੀਆਂ shivalik ਦੀਆਂ ਪਹਾੜੀਆਂ।
ਸੀ। ਜਦੋਂ ਵੀ ਇਹਨਾਂ ਦੀਆਂ ਫੌਜਾਂ ਚੜ੍ਹਾਈ ਕਰਕੇ ਆਉਂਦੀਆਂ ਸੀ ਤਾਂ ਇਹ ਕਿਲ੍ਹਾ ਰਸਤੇ ਵਿੱਚ ਸੀ, ਉੱਚਾ ਸੀ ਪਹਾੜੀ ਤੇ, ਇੱਥੋਂ ਦੂਰ ਦੂਰ ਤੱਕ ਨਜ਼ਰ ਆਉਂਦਾ ਸੀ। ਇਸ ਸਥਾਨ ਤੇ ਹੀ ਭਾਈ ਕਨ੍ਹਈਏ ਨੇ ਮਰਲਮ ਪੱਟੀ ਕੀਤੀਆਂ। ਦੁਨੀਆ ਦੀ ਰੈੱਡ ਕਰਾਸ ਇਸ ਸਥਾਨ ਤੋਂ ਸ਼ੁਰੂ ਹੋਈ।
ਇਸ ਵੇਲੇ ਨਾ ਮੈਂ ਖੜਾ ਵਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਲਗਭਗ ਪੰਜ ਛੇ ਕਿਲੋਮੀਟਰ ਦੂਰ, ਤੇ Kila taragarhsahib ਆ ਜਿਹੜਾ ਮੇਰੇ ਪਿੱਛੇ ਤੁਸੀਂ ਗੇਟ ਵੇਖਣ ਦੇ ਹੋ ਨਾ, ਇਹ Kila taragarhsahib ਦਾ ਵਾ। ਤੇ ਮੈਂ ਇੱਥੇ ਬੜੇ ਸਾਲਾਂ ਤੋਂ ਆਉਂਦਾ ਤੇ ਲਗਭਗ ਅੱਠ ਨੌ ਮਹੀਨੇ ਮੈਂ ਬਾਹਰ ਰਿਹਾ ਤੇ ਹੁਣ ਮੈਂ ਆਇਆ ਉਸ ਤੋਂ ਬਾਅਦ, ਤੇ ਜੋ ਮੈਂ ਦੇਖ ਕੇ ਇੱਥੋਂ ਦੀ ਤਬਦੀਲੀ ਵੇਖੀ ਤੇ ਮੈਂ ਕਿਹਾ ਸਾਰੀ ਸੰਗਤ ਨੂੰ ਵੀ ਜਿਹੜਾ ਨਾ ਦਿਖਾ ਦਾਂ। ਬਹੁਤ ਸ਼ਾਂਤ ਜਗ੍ਹਾ ਵਾ, ਇੱਥੇ ਤੇ ਆਉਣਾ ਜ਼ਰੂਰ ਬਣਦਾ। ਤੇ ਬਾਕੀ ਗੁਰੂ ਘਰਾਂ ਦੇ ਦਰਸ਼ਨ ਕਰਦੇ ਆ, ਥੋੜ੍ਹਾ ਦੂਰ ਹੋਣ ਕਰਕੇ ਕਿਸੇ ਵੇਲੇ ਆਲਸ ਕਰ ਲਈਦਾ, ਪਰ ਇੱਥੇ ਆਉਣਾ ਬਣਦਾ। ਤੇ ਆ ਕੇ ਤੁਸੀਂ ਦੇਖੋ ਕਿੰਨੀ ਸ਼ਾਂਤੀ ਆ। ਹਾਲਾਂਕਿ ਆਹ ਮੇਲੇ ਦਾ ਜਿਹੜਾ ਮੇਲੇ ਤੋਂ ਬਾਅਦ ਮੇਰੇ ਖਿਆਲ ਦੂਸਰਾ ਦਿਨ ਆ ਤੇ ਫਿਰ ਵੀ ਸੰਗਤ ਦੀ ਆਮਦ ਥੋੜ੍ਹੀ ਬਹੁਤੀ ਹੈਗੀ ਆ, ਪਰ ਬਹੁਤ ਸ਼ਾਂਤ ਜਗ੍ਹਾ ਮੈਂ ਤੁਹਾਨੂੰ ਦਿਖਾਉਂਦਾ ਸਾਰੀ। ਆਹ ਜੇ ਕਿਲ੍ਹੇ ਦਾ ਗੇਟ ਆ, ਆਹ ਜਿਹੜੀ ਬਾਹਰੀ ਜਿਹੜੀ ਆ ਨਾ ਕਿਲ੍ਹੇ ਦੀ ਚਾਰ ਦੀਵਾਰੀ ਜਿਹੜੀ, ਇਹ ਵੀ ਕਾਰ ਸੇਵਾ ਵਾਲਿਆਂ ਨੇ ਕੀਤੀ ਆ ਤੇ ਲਗਭਗ ਸਾਰੇ ਕਿਲ੍ਹਿਆਂ ਕਿਲ੍ਹਿਆਂ ਦੀ ਉਸ ਟਾਈਮ 'ਤੇ ਸੇਵਾ ਹੋਈ ਆ। ਤੇ ਅੱਗੇ ਜਿਹੜੀ ਆ ਨਾ, ਇਹ ਤੇ ਪਹਿਲਾਂ ਦੀ ਆ, ਤੇ ਆ ਅਗਲਾ ਜਿਹੜਾ ਹਿੱਸਾ ਨਾ ਤੁਸੀਂ ਦੇਖੋਗੇ ਇੱਥੇ ਬਹੁਤ ਜ਼ਿਆਦਾ ਆ ਵੱਡੀ ਤਬਦੀਲੀ ਆ ਹੋਈ ਆ। ਆਹ ਵੇਖੋ, ਛੱਤ ਪਾ ਕੇ ਬਾਹਰੀ ਹਿੱਸਾ ਜਿਹੜਾ ਨਾ ਬਿਲਕੁਲ ਐ ਵਧੀਆ ਬਣਾ ਤਾ। ਤੇ ਆਹ ਚਾਰ ਦੀਵਾਰੀ ਦੇ ਜਿਹੜਾ ਅੰਦਰ ਨਾਲ ਹੀ ਆ ਲੰਗਰ ਜਿਹੜਾ ਨਾ, ਇਹ ਲਗਭਗ ਮੇਲੇ 'ਚ ਚੱਲਦਾ ਰਹਿੰਦਾ ਇਹਨਾਂ ਦਾ। ਤੇ ਆਹ ਸਾਰੀ ਜਦੋਂ ਐਂਟਰੈਂਸ ਆ, ਇਹਨੂੰ ਛੱਤ ਕੇ ਨਾ ਤੇ ਬਹੁਤ ਆ ਦੋਵੇਂ ਪਾਸੇ ਇਹਨਾਂ ਨੇ ਜਿਹੜੀਆਂ ਟੂਟੀਆਂ ਵੀ ਲਾਈਆਂ, ਬਹੁਤ ਸਪੈਸ਼ਲ ਆ। ਤੇ ਜਿਨ੍ਹਾਂ ਪਹਿਲਾਂ ਮੈਂ ਦਰਸ਼ਨ ਕੀਤੇ ਆ ਨਾ, ਉਹਨਾਂ ਨੂੰ ਬਹੁਤ ਫਰਕ ਮਹਿਸੂਸ ਹੋਊਗਾ।
ਆਹ ਟੂਟੀ ਜਿਹੜੀ ਨਾ ਬਹੁਤ ਆਲੀਸ਼ਾਨ ਹੈਗੀ ਹੈ, ਜਿਹੜੇ ਇਹਨਾਂ ਨੇ ਇੱਥੇ ਲਾਈ ਵਾਸ਼ ਬੇਸਿਨ ਦੋਵੇਂ ਪਾਸੇ। ਤੇ ਆਹ ਚਰਨ ਕੁੰਡ ਆ ਤੇ ਅੱਗੇ ਆ ਉੱਤੇ ਸਾਰੀ ਛੱਤ ਦਿੱਤੀ ਆ। ਜਦੋਂ ਗਰਮੀਆਂ ਦੇ ਦਿਨਾਂ 'ਚ ਆਈਏ ਨਾ ਤੇ ਪੈਰ ਨਹੀਂ ਥੱਲੇ ਰੱਖਿਆ ਜਾਂਦਾ ਹੁੰਦਾ, ਥੱਲੇ ਸੰਗਮਰਮਰ ਗਰਮ ਹੁੰਦਾ। ਤੇ ਆਹ ਨਿਸ਼ਾਨ ਸਾਹਿਬ ਦੇ ਆਸੇ ਪਾਸੇ ਜਿਹੜਾ ਜਾਣਾ ਹੀ ਔਖਾ ਜਿਹਾ ਹੁੰਦਾ ਸੀ ਕਈ ਵਾਰੀ। ਤੇ ਆਹ ਐਂਟਰੈਂਸ ਆ, ਤੇ ਐਂਟਰੈਂਸ 'ਤੇ ਨਾ ਦੋਵੇਂ ਪਾਸੇ ਸ਼ੇਰ ਬਣਾ ਜਿਹੜੇ ਆ ਨਾ ਉਹਨਾਂ ਦੇ ਜਿਹੜੇ ਆ ਪੂਰੇ ਜਿਹੜੇ ਨਾ ਬੁੱਤ ਬਣਾ ਕੇ ਲਾਏ ਆ। ਤੇ ਵਾਕਈ ਇਹ ਕਿਲ੍ਹਾ ਜਿਹੜਾ ਵਾ, ਇੱਥੇ ਜਦੋਂ ਅਸੀਂ ਆਉਂਦੇ ਹਾਂ ਤਾਂ ਦੋ ਚਾਰ ਵਾਰੀ ਸ਼ੇਰ ਬਾਰੇ ਅਸੀਂ ਸੁਣਿਆ, ਜਿਹੜਾ ਬਾਹਰਲਾ ਗੇਟ ਆ ਨਾ ਉੱਥੇ ਸ਼ੇਰ ਆਇਆ। ਇਹਨਾਂ ਨੇ ਜਿਹੜੇ ਉਹ ਕੈਮਰੇ ਲਾਏ ਉਹਨਾਂ 'ਚ ਵੀ ਉਹ ਆਇਆ ਉਸ ਟਾਈਮ 'ਤੇ। ਤੇ ਆ ਤੇ ਇੱਥੋਂ ਇੱਧਰ ਐਂਟਰੈਂਸ ਤੋਂ ਅੱਗੇ ਜਾ ਕੇ ਜਿਹੜੀ ਤਬਦੀਲੀ ਨਾ ਉਹ ਮੈਂ ਤੁਹਾਨੂੰ ਦਿਖਾਉਂਦਾ। ਜਦੋਂ ਆਹ ਦਰਸ਼ਨ ਕਰਦੇ ਆ ਨਾ ਗੁਰਦੁਆਰਾ ਸਾਹਿਬ ਦੇ ਅੰਦਰ, ਆਹ ਵੇਖੋ ਹੁਣ ਦਿੱਖ ਜਿਹੜੀ ਆ ਨਾ, ਇਹ ਜਿਸ ਤਰ੍ਹਾਂ ਕੇਸਗੜ੍ਹ ਸਾਹਿਬ ਦੇ ਸ਼ਾਂਤੀ ਦੇਖੋ ਕਿੰਨੀ ਅੰਦਰ। ਸੱਚਾ ਪਾਤਸ਼ਾਹ। ਪਹਿਲਾਂ ਸੁੱਖ ਆਸਣ ਦਾ ਸਥਾਨ ਇਸ ਜਗ੍ਹਾ 'ਤੇ ਹੀ ਸਾਈਡ 'ਤੇ ਜਿਹੜਾ, ਅਤੇ ਇੱਥੋਂ ਹੁਣ ਫਿਰ ਹਟਾ ਕੇ ਪਰਿਕਰਮਾ ਪੂਰੀ ਇਸੇ ਤਰ੍ਹਾਂ ਸਾਫ਼ ਕਰਤੀ। ਅਤੇ ਇਸ ਤਰ੍ਹਾਂ ਸੱਚਖੰਡ ਜਿਹੜਾ ਨਾ ਫਿਰ ਇੱਥੇ ਇਹਨਾਂ ਨੇ ਸੁੱਖ ਆਸਣ ਦਾ ਜਿਹੜਾ ਨਾ ਕਮਰਾ ਜਿਹੜਾ ਵੱਖਰਾ ਬਣਾ ਤਾ। ਅਤੇ ਇਹ ਜਿਹੜੇ ਪੰਜ ਕਿਲ੍ਹੇ ਆ anandpur ਸਾਹਿਬ ਦੇ, ਅਤੇ ਉਹਨਾਂ 'ਚੋਂ ਇੱਕ ਆ। ਅਤੇ ਆਹ ਸਾਰੀ ਦਿੱਖ ਜਦੋਂ ਆਪਾਂ ਦੇਖਦੇ ਨਾ, ਸਿੰਘ ਸਾਹਿਬ ਬੈਠੇ ਆ ਆਪਣੇ ਗ੍ਰੰਥੀ ਸਿੰਘ, ਅਤੇ ਇਹਨਾਂ ਕੋਲ ਆਪਾਂ ਜਾਣਕਾਰੀ ਵੀ ਲੈਂਦੇ ਹਾਂ ਇੱਥੋਂ ਦੇ ਇਤਿਹਾਸ ਦੀ ਅਤੇ ਇਹ ਸੇਵਾ ਬਾਰੇ ਵੀ। ਆ ਨਾ ਸਾਰਾ ਜਦੋਂ ਆਪਾਂ ਆਲਾ ਦੁਆਲਾ ਵੇਖਦੇ ਹਾਂ ਨਾ, ਅਤੇ ਕਿਉਂਕਿ ਮੈਂ ਤਾਂ ਦਰਸ਼ਨ ਕੀਤੇ ਬਹੁਤ ਵਾਰ, ਸਾਰੀ ਦੇਖੀ ਜਿਹੜੀ ਨਾ ਬਾਹਰੋਂ ਮਤਲਬ ਬਹੁਤ ਸੁੰਦਰ ਬਣਾਤੀ ਆ। ਕਿਉਂਕਿ ਅੱਗੇ ਚਲੋ ਉੱਥੋਂ ਪਹਿਲਾਂ ਵੀ ਜਦੋਂ ਗੁਰਦੁਆਰਾ ਸਾਹਿਬ 'ਤੇ ਚਲੋ ਚੜ੍ਹਦੀ ਕਲਾ 'ਚ ਹੀ ਸਾਰਾ ਕੁਛ, ਪਰ ਇਹਨਾਂ ਨੇ ਜਿਸ ਤਰ੍ਹਾਂ ਵੀ ਦਰਖਤ ਵੀ ਇਹਨਾਂ ਨੇ ਹੁਣ ਜਿੰਨੇ ਹੋ ਸਕੇ ਵੱਧ ਤੋਂ ਵੱਧ ਲਾਏ, ਅਤੇ ਆਹ ਆਸੇ ਪਾਸੇ ਸਾਫ਼ ਸਫਾਈ ਜਿਹੜੀ ਆ ਨਾ ਕੀਤੀ, ਤਾਂ ਬਹੁਤ ਮਤਲਬ ਨਾ ਵਧੀਆ ਲੱਗਦਾ ਜਦੋਂ ਆਉਂਦੇ ਹਾਂ ਆਪਾਂ। ਅਸੀਂ ਨਾ ਹੁਣ ਉੱਪਰ ਜਾ ਰਹੇ ਹਾਂ ਕਿਲ੍ਹਾ ਸਾਹਿਬ ਦੇ, ਅਤੇ ਉੱਤੋਂ ਦਰਸ਼ਨ ਕਰਦੇ ਹਾਂ ਅਤੇ ਨਾਲ ਕਰਾਉਂਦੇ ਤੁਹਾਨੂੰ।
ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਨਾ ਲਗਭਗ ਛੇ ਕਿਲੋਮੀਟਰ ਆ। ਆ ਜਿੱਥੋਂ ਮੈਂ ਖੜਾ ਹੋ ਕੇ ਦੇਖਣ ਡਿਆ ਨਾ, ਤੇ ਆ ਮੈਂ ਤੁਹਾਨੂੰ ਜ਼ੂਮ ਕਰਕੇ ਨਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਆਨੰਦਗੜ੍ਹ ਸਾਹਿਬ ਦੇ ਜਿਹੜੇ ਦਰਸ਼ਨ ਕਰਾਨਾ। ਆਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਤੇ ਇੱਧਰ ਕਿਲ੍ਹਾ ਆਨੰਦਗੜ੍ਹ ਸਾਹਿਬ ਆ। ਤੇ ਜਦੋਂ ਮੈਂ ਹੁਣ ਆਹ ਜ਼ੂਮ ਕੀਤਾ ਵਾ, ਆਹ ਹੁਣ ਮੈਂ ਜ਼ੂਮ ਨਹੀਂ ਕੀਤਾ ਤੇ ਇੰਨੀ ਦੂਰ ਜੇ ਨੰਗੀਆਂ ਅੱਖਾਂ ਨਾਲ ਤੇ ਦਿਸ ਜਾਂਦਾ, ਪਰ ਕੈਮਰਾ ਜ਼ੂਮ ਕਰਕੇ ਲੈ ਕੇ ਆਂਦਾ। ਆਹ ਜਿਹੜਾ ਸਾਹਮਣੇ ਦੇਖਣ ਦੇ ਨਾ ਪਹਾੜੀ, ਇਹ shivalik ਦੀਆਂ ਪਹਾੜੀਆਂ ਸਾਰੀਆਂ, ਆਹ ਜਿਹੜੀਆਂ ਸਾਰੀਆਂ shivalik ਦੀਆਂ ਪਹਾੜੀਆਂ ਜਿਹਦੇ ਬੇਸ ਦੇ ਉੱਤੇ ਜਿਹੜਾ ਨਾ Kila taragarhsahib ਆ, ਤੇ ਬਿਲਾਸਪੁਰ ਇਸੇ ਸਾਈਡ ਤੇ ਆ। ਆਹ ਜਿਹੜੀ ਰੋਡ ਨਿਕਲਣ ਡਈ ਆ ਨਾ, ਮੈਂ ਜ਼ੂਮ ਕਰਕੇ, ਰੇਲਵੇ ਮੇਰੇ ਖਿਆਲ ਲਾਈਨ ਵਿਛਣ ਡਈ ਆ, ਤੇ ਇਹ ਜਿਹੜੀ ਆ ਇਹ ਨਵੀਂ ਆ ਜਿੱਥੇ ਮੈਂ ਦਿਖਾ ਰਿਹਾ, ਬਿਲਕੁਲ ਇਹਦੇ ਬੇਸ ਤੇ ਹੀ ਆ ਜਿਹੜਾ Kila taragarhsahib. ਆ ਨੈਣਾ ਦੇਵੀ ਇੱਥੇ ਤੁਹਾਨੂੰ ਦਿਖਾਈ ਦੇ ਰਹੀ ਉੱਪਰ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਨਾ ਸਾਰਾ ਕੁਛ। ਆਹ ਨੈਣਾ ਦੇਵੀ ਆ। ਆਹ ਥੱਲੇ ਜਿਹੜੀ ਰੇਲਵੇ ਟਰੈਕ ਜਿਹੜਾ ਨਵਾਂ ਵਿਛ ਰਿਹਾ ਨਾ, ਆਹ ਦਿਸ ਰਿਹਾ ਆਹ ਬਿਲਕੁਲ ਇਹਦੇ ਬੇਸ ਤੇ। ਆਲਾ ਦੁਆਲਾ ਵੇਖ ਕੇ ਨਾ ਬੰਦਾ ਇੱਥੇ ਗਵਾਚ ਜਾਂਦਾ। ਅਸੀਂ ਵਾਪਸੀ ਕਰਨੀ ਆ ਅੰਮ੍ਰਿਤਸਰ ਦੀ, ਪਰ ਹੁਣ ਸਾਰੇ ਅਸੀਂ ਭੁੱਲੇ ਆ ਦੇਖਣ ਦੇ। ਇੱਥੋਂ ਉੱਤੇ ਨਾ ਕਿਲ੍ਹਾ ਸਾਹਿਬ ਦੇ ਉੱਪਰ ਆਉਣ ਦਾ ਮੌਕਾ ਮਿਲ ਗਿਆ ਤੇ ਬਹੁਤ ਜਿਹੜਾ ਨਾ ਆਨੰਦ ਆ ਰਿਹਾ ਜੀ ਇੱਥੇ। ਆ ਜਿਹੜਾ ਨਾ ਦਰਖਤ ਤੇ ਇੰਨਾ ਜੇ ਕਿ ਮੈਨੂੰ ਮਤਲਬ ਯੂ ਐਸ ਏ ਕੈਨੇਡਾ ਜਿਹੜਾ ਨਾ ਯਾਦ ਆ ਜਾਂਦਾ। ਹਾਂਜੀ, ਆਹ ਉੱਤੋਂ ਜੇ ਆਲਾ ਦੁਆਲਾ ਵੇਖਾਂਗੇ ਨਾ, ਆਹ ਸਿਰਫ ਦਰਖਤ ਹੀ ਜਿਹੜੇ ਆ ਨਾ ਆਪਾਂ ਨੂੰ ਦਿਖਦੇ ਜੇ। ਆਹ ਦੇਖਿਓ ਸਾਰੇ ਪਾਸੇ ਹਰਿਆਵਲ ਆ, ਆਹ ਦੂਰ ਤੱਕ ਜਿੱਧਰ ਵੇਖੋਗੇ ਹਰਿਆਵਲ ਹੀ ਹਰਿਆਵਲ ਆ, ਤੇ ਬਹੁਤ ਆਨੰਦਮਈ ਜਿਹੜਾ ਨਾ ਇੱਥੋਂ ਦਾ ਜਿਹੜਾ ਦਿੱਖ ਹੈਗੀ ਆ ਸਾਰੇ ਪਾਸੇ। ਅੰਬ ਤੇ ਪੈ ਗਿਆ ਜੇ ਬੂਰ। ਇੱਥੋਂ ਦੇ ਅੰਬ ਵੀ ਜਿਹੜੇ ਨਾ ਬਹੁਤ ਮਿੱਠੇ ਹੁੰਦੇ ਆ, ਤੇ ਇਹ ਗਿਆਨੀ ਜੀ ਨੇ ਬਹੁਤ ਸਾਂਭ ਕੇ ਵੀ ਰੱਖੇ ਹੋਏ ਆ, ਸਾਰੇ ਅੰਬ ਬਚਾਏ ਆ। ਇੰਨੀ ਸੇਵਾ ਹੋਈ ਆ, ਕੋਈ ਇਹਨਾਂ ਨੇ ਬੂਟਾ ਜਿਹੜਾ ਨਾ ਇੱਧਰ ਉੱਧਰ ਨਹੀਂ ਹੋਣ ਦਿੱਤਾ। ਤੇ ਆਹ ਦਿੱਖ ਵੇਖ ਕੇ ਨਾ ਤੇ ਤੁਹਾਨੂੰ ਆਪ ਆਨੰਦ ਆਉਣ ਡਿਆ ਹੋਣਾ। ਜਦੋਂ ਕਿਤੇ ਬਰਸਾਤਾਂ ਦੇ ਦਿਨਾਂ 'ਚ ਆਓ ਤਾਂ ਫਿਰ ਕੀ ਹਾਲ ਹੋਊਗਾ। ਇਹਨਾਂ ਦਿਨਾਂ 'ਚ ਵੀ ਬਹੁਤ ਵਧੀਆ ਲੱਗਦਾ, ਦੂਰ ਤੱਕ ਹਰਿਆਵਲ ਜੀ।
ਜਦੋਂ ਵੀ ਇੱਥੇ anandpur ਸਾਹਿਬ ਆਓ, ਇੱਕ ਵਾਰੀ ਦਰਸ਼ਨ ਕਰਨ ਜ਼ਰੂਰ ਆਓ, ਬਹੁਤ ਸ਼ਾਂਤੀ ਮਿਲੂਗੀ ਤੁਹਾਨੂੰ ਇੱਥੇ। ਮੇਰੇ ਨਾਲ ਨਾ ਸਾਡੇ ਭਾਈਆ ਜੀ ਸਰਦਾਰ ਮੁਖਤਿਆਰ ਸਿੰਘ ਜੀ ਵੀ ਜਿਹੜੇ ਆ ਨਾ ਉਹ ਦਰਸ਼ਨਾਂ ਦੇ ਦਰਸ਼ਨ ਕਰ ਰਹੇ ਆ। ਇਹਨਾਂ ਵੀ ਪਹਿਲਾਂ ਦਰਸ਼ਨ ਕੀਤੇ ਹੋਏ ਆ ਤੇ ਇਹਨਾਂ ਕੋਲ ਸੁਣਦੇ ਵੀ ਇਹ ਦਿੱਖ ਜਿਹੜੀ ਆ ਪਹਿਲਾਂ ਜਿਹੜੀ ਕੰਪਲੈਕਸ ਦੀ ਕਿਹੋ ਜਿਹੀ ਸੀ ਤੇ ਹੁਣ ਕਿਹੋ ਜਿਹੀ ਆ। ਤੇ ਦੱਸਿਓ ਭਾਈਆ ਜੀ।
ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਇੱਥੇ ਆਏ ਆ ਤੇ ਉਸ ਸਮੇਂ ਔਰ ਇੰਨੀ ਸੁਹੱਪਣ ਨਹੀਂ ਸੀ ਹੈਗੀ ਜਾਂ ਇੰਨੀ ਮਤਲਬ ਵੀ ਆਪਣਾ ਇਹਦੀ ਜਿਹੜੀ ਕਾਰ ਸੇਵਾ ਵਾ, ਸਾਫ ਸਫਾਈ ਉਹ ਨਹੀਂ ਸੀ ਹੈਗੀ।
ਹਾਂਜੀ, ਸਾਫ ਸਫਾਈ
ਹੁਣ ਆਣ ਕੇ ਵੇਖਿਆ ਕਿ ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ, ਕਿ ਅੰਦਰ ਮਹਾਰਾਜ ਦੇ ਦਰਬਾਰ ਦੀ ਜਿਹੜੀ ਸ਼ਾਨ ਸ਼ੋਭਤ ਹੈ ਉਹ ਵੀ ਇੱਕ ਵਿਲੱਖਣਤਾ ਹੈ, ਤੇ ਜਿਹੜੀ ਬਾਹਰ ਦੀ ਮਤਲਬ ਸ਼ੋਭਾ ਵਾ ਉਹ ਵੀ ਮਤਲਬ ਵੀ ਆਪਣਾ ਜਿਹੜਾ ਵਾ ਉਹ ਵੇਖਣ ਤੱਕਣ ਵਾਲੀ ਜਿਹੜੀ ਚੀਜ਼ ਹੈ। ਔਰ ਗੁਰੂ ਕਾ ਲੰਗਰ ਜਿਹੜਾ ਵਾ ਉਹ ਵੀ ਲਗਾਤਾਰ ਇੱਥੇ ਮਤਲਬ ਵੀ ਚੱਲ ਰਿਹਾ ਵਾ ਤੇ ਸਾਰੀਆਂ ਸੰਗਤਾਂ ਮਤਲਬ ਵੀ ਦਰਸ਼ਨ ਕਰਕੇ ਨਿਹਾਲ ਹੋ ਰਹੀਆਂ।
ਉਹ ਚੱਲਦਾ। ਤੇ
ਔਰ
ਭਾਈਆ ਜੀ, ਇਹ ਜਿਹੜੀ ਜਗ੍ਹਾ ਤੁਹਾਡੇ ਹਿਸਾਬ ਨਾਲ ਕਿੰਨੀ ਕੁ ਸ਼ਾਂਤੀ ਵਾਲੀ ਹੈ? ਮੈਂ ਤਾਂ ਜਦੋਂ ਵੀ ਆਉਂਦਾ ਮੈਨੂੰ ਬਹੁਤ ਸਕੂਨ ਮਿਲਦਾ, ਬਹੁਤ ਸ਼ਾਂਤ ਜਗ੍ਹਾ ਵਾ, ਹਨਾ?
ਹਾਂ, ਇਹ ਸਥਾਨ ਜਿਹੜਾ ਵਾ ਬਹੁਤ ਸੋਹਣਾ ਵਾ ਕਿ ਜਿੱਥੇ ਔਰ ਗੁਰੂ ਸਾਹਿਬ ਜੀ ਦੇ ਵਰਸਾਏ ਹੋਏ ਔਰ ਬ੍ਰਹਮ ਗਿਆਨੀ ਮਹਾਂਪੁਰਸ਼ ਤੱਤਵੇਤੇ ਇੱਥੇ ਬਹਿ ਕੇ ਤਪੱਸਿਆ ਕਰਦੇ ਸੀ ਔਰ ਉਹਨਾਂ ਨੂੰ ਲੰਗਰ ਛਕਾਉਣ ਵਾਸਤੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਆਪ ਪ੍ਰਸ਼ਾਦੀ ਹਾਥੀ ਦੇ ਉੱਪਰ ਲੰਗਰ ਛਕਾਉਣ ਵਾਸਤੇ ਆਉਂਦੇ ਸਨ।
ਤੁਹਾਨੂੰ ਕਿਵੇਂ ਲੱਗਦਾ? ਹਾਂ, ਆਂਦੇ ਸਨ, ਹਾਂ,
ਤੇ ਉਹਨਾਂ ਦੀ ਜਿਹੜੀ ਬਿਰਤੀ ਸੀ ਉਸ ਪਰਮਾਤਮਾ ਦੇ ਨਾਲ ਜੁੜੀ ਰਹਿੰਦੀ ਸੀ।
ਜਿਹੜੀ ਜੁੜੀ ਰਹਿੰਦੀ ਸੀ।
ਤੇ ਜਿਹੜੇ ਵੀ ਇੱਥੇ ਹੁਣ ਮਤਲਬ ਗ੍ਰੰਥੀ ਸਿੰਘ ਜਾਂ ਜੋ ਵੀ ਸੇਵਕ ਸੇਵਾ ਨਿਭਾ ਰਹੇ ਨੇ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਦਿਨ ਦੁਗਣੀ ਰਾਤ ਚੌਗਣੀ ਔਰ ਪ੍ਰੇਮ ਭਾਵਨਾ ਦੇ ਵਿੱਚ, ਭਗਤੀ ਦੇ ਵਿੱਚ ਔਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਹੋਰ ਉਹਨਾਂ ਦੀ ਰੂਹਾਨੀਅਤ ਦੀ ਜਿਹੜੀ ਸ਼ਕਤੀ ਹੈ ਉਹਦੇ ਵਿੱਚ ਵਾਧਾ ਕਰਨ ਤੇ ਯਾਤਰਾ ਮਹਾਰਾਜ ਸਫਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂ, ਬਲਕਾਰ ਸਿੰਘ ਤੇ ਮਾਨ ਸਿੰਘ ਆ, ਇਹਨਾਂ ਨੇ ਵੀ ਦਰਸ਼ਨ ਕੀਤੇ ਆ। ਕਿਵੇਂ ਵੀ ਕੋਈ ਤਬਦੀਲੀ ਮਹਿਸੂਸ ਹੋਈ ਆ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਸੋਹਣਾ ਲੱਗਦਾ, ਵਧੀਆ। ਅੱਗੇ ਵੀ ਕਾਫੀ ਵਾਰੀ ਆਏ ਹਾਂ ਅਤੇ ਹੁਣ ਬਹੁਤ ਅੱਗੇ ਨਾਲੋਂ ਬਦਲਿਆ ਅਤੇ ਬਹੁਤ ਸੋਹਣਾ ਸੇਵਾ ਹੋਈ ਆ।
ਹਾਂ
ਬਹੁਤ ਵਧੀਆ ਗੁਰਦੁਆਰਾ ਬਣ ਗਿਆ ਜੀ।
ਹਾਂ, ਨਹੀਂ, ਹਾਂ, ਬਹੁਤ ਸਾਫ ਸੁਥਰਾ ਹੋ ਗਿਆ ਤੇ ਵਾਕਿਆ ਹੀ ਬਹੁਤ ਆਨੰਦ ਆਇਆ ਜੇ ਦਰਸ਼ਨ ਕਰਕੇ।
ਹਾਂਜੀ, ਬਹੁਤ ਸਾਫ ਸੁਥਰਾ।
ਮੇਰੇ ਨਾਲ ਨਾ ਗਿਆਨੀ ਜਗਤਾਰ ਸਿੰਘ ਜੀ ਜਿਹੜੇ ਇੱਥੋਂ ਦੇ ਗ੍ਰੰਥੀ ਸਿੰਘ ਆ, ਉਹ ਨੇ, ਉਹਨਾਂ ਕੋਲ ਇਤਿਹਾਸ ਦੀ ਜਾਣਕਾਰੀ ਲੈਂਦੇ ਆ ਤੇ ਜਿਹੜੀ ਹੋਈ ਸੇਵਾ ਬਾਰੇ ਜਿਹੜੀ ਆ ਨਾ ਜਾਣਕਾਰੀ ਲੈਂਦੇ ਆ। ਤੇ ਗਿਆਨੀ ਜੀ ਦੱਸਿਓ ਪਹਿਲਾਂ ਤੇ ਇਤਿਹਾਸ ਦੱਸਿਓ ਇੱਥੋਂ ਦਾ। ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੰਦਪੁਰ ਸਾਹਿਬ ਦੀ ਧਰਤੀ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਪੰਜ ਕਿਲ੍ਹੇ ਸਾਜੇ ਜੀ। ਪਹਿਲਾ ਕਿਲ੍ਹਾ ਕਿਲ੍ਹਾ ਆਨੰਦਗੜ੍ਹ ਸਾਹਿਬ, ਉਸ ਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਆਪ ਰਹਿੰਦੇ ਸੀ, ਸਾਰਾ ਪਰਿਵਾਰ ਰਹਿੰਦਾ ਸੀ। ਜਿੰਨੇ ਵੀ ਪਰਿਵਾਰਾਂ ਵਾਲੇ ਸਿੰਘ ਸੀ ਮਹਾਰਾਜ ਦੇ ਨਾਲ, ਸਾਰੇ ਕਿਲ੍ਹਾ ਆਨੰਦਗੜ੍ਹ ਸਾਹਿਬ ਰਹਿੰਦੇ ਸੀ। ਉਸੇ ਕਿਲ੍ਹੇ ਨੂੰ ਹੀ ਪਹਾੜੀ ਰਾਜਿਆਂ ਨੇ ਤੇ ਮੁਗਲਾਂ ਨੇ ਮਿਲ ਕੇ ਘੇਰਾ ਪਾਇਆ ਸੀ। ਤਕਰੀਬਨ ਅੱਠ ਮਹੀਨੇ ਘੇਰਾ ਪਾ ਕੇ ਰੱਖਿਆ ਸੀ।
ਇਹ ਕਿਲ੍ਹਾ, ਜਿਸ ਕਿਲ੍ਹੇ ਦੇ ਤੁਸੀਂ ਦਰਸ਼ਨ ਕਰ ਰਹੇ ਹੋ, Kila taragarhsahib.
Taragarh ਸਾਹਿਬ।
ਇਸ ਸਥਾਨ ਤੇ ਤਕਰੀਬਨ ਪੰਜ ਸੌ ਬ੍ਰਹਮ ਗਿਆਨੀ ਸਿੰਘ ਭਾਈ ਨਵੰਦਗੀ ਕਰਦੇ ਸੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਪ੍ਰਸ਼ਾਦਾ ਤਿਆਰ ਕਰਵਾ ਕੇ ਪ੍ਰਸ਼ਾਦੀ ਹਾਥੀ ਤੇ ਇੱਥੇ ਪ੍ਰਸ਼ਾਦਾ ਲੈ ਕੇ ਆਉਂਦੇ ਸੀ। ਮਹਾਰਾਜ ਆਪ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਂਦੇ ਸੀ। ਭਾਈ ਕਨ੍ਹਈਆ ਜੀ ਜਲ ਦੀ ਸੇਵਾ ਕਰਦੇ ਸੀ। ਇੱਧਰ ਬੈਕ ਸਾਈਡ ਤੇ ਬਿਲਾਸਪੁਰ ਪੈਂਦਾ ਹੈ।
ਹਾਂਜੀ,
ਜਿਹੜੇ ਬਿਲਾਸਪੁਰ ਦੇ ਪਹਾੜੀ ਰਾਜੇ ਸੀ, ਜਿਨ੍ਹਾਂ ਨੂੰ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਗਵਾਲੀਅਰ ਦੇ ਕਿਲ੍ਹੇ ਚੋਂ ਛੁਡਾਇਆ ਸੀ, ਇਹ ਉਹਨਾਂ ਦੇ ਹੀ ਪੋਤਰੇ ਸਨ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਪੋਤਰੇ ਸਨ। ਇਹਨਾਂ ਦੇ ਦਾਦੇ ਪੜਦਾਦਿਆਂ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਪਰਉਪਕਾਰ ਕੀਤਾ ਸੀਗਾ। ਉਹਨਾਂ ਦੇ ਦਾਦਿਆਂ ਨੂੰ ਕਿਲ੍ਹਾ ਗਵਾਲੀਅਰ ਦੇ ਕਿਲ੍ਹੇ ਚੋਂ ਛੁਡਾ ਕੇ ਲੈ ਕੇ ਆਏ ਸੀਗੇ। ਇਹ ਆਪਣੇ ਪਰਉਪਕਾਰ ਭੁੱਲ ਕੇ ਅਕਿਰਤ ਘਣ ਹੋ ਗਏ, ਮਹਾਰਾਜ ਤੇ ਹਮਲੇ ਕਰਨ ਲੱਗ ਗਏ, ਫੌਜ ਲੈ ਕੇ ਚੜ੍ਹਾਈ ਕਰਨ ਲੱਗੇ। ਧੰਨ ਧੰਨ ਸ੍ਰੀ ਜਦੋਂ ਵੀ ਇਹਨਾਂ ਦੀਆਂ ਫੌਜਾਂ ਚੜ੍ਹਾਈ ਕਰਕੇ ਆਉਂਦੀਆਂ ਸੀ ਤਾਂ ਇਹ ਕਿਲ੍ਹਾ ਰਸਤੇ ਵਿੱਚ ਸੀ, ਉੱਚਾ ਸੀ ਪਹਾੜੀ ਤੇ, ਇੱਥੋਂ ਦੂਰ ਦੂਰ ਤੱਕ ਨਜ਼ਰ ਆਉਂਦਾ ਸੀ। ਇੱਥੋਂ ਪਹਿਲਾਂ ਹੀ ਪਤਾ ਲੱਗ ਜਾਂਦਾ ਸੀ ਕਿ ਫੌਜਾਂ ਚੜ੍ਹਾਈ ਕਰਕੇ ਆ ਰਹੀਆਂ ਹਨ, ਤਾਂ ਉਹਨਾਂ ਨੂੰ ਇੱਥੇ ਹੀ ਰੋਕਿਆ ਜਾਂਦਾ ਸੀ। ਸਤਾਰਾਂ ਸੌ ਈਸਵੀ ਵਿੱਚ ਇਸ ਸਥਾਨ ਤੇ ਪਹਿਲਾ ਜੰਗ ਯੁੱਧ ਹੋਇਆ, ਸਿੰਘਾਂ ਦੀ ਜਿੱਤ ਹੋਈ, ਦੁਸ਼ਮਣਾਂ ਦੀ ਹਾਰ ਹੋਈ। ਜਦੋਂ ਜੰਗ ਯੁੱਧ ਹੁੰਦੇ ਸੀ ਉਦੋਂ ਸਿੰਘ ਉਦੋਂ ਵੀ ਭਾਈ ਕਨ੍ਹਈਆ ਜੀ ਜਲ ਦੀ ਸੇਵਾ ਕਰਦੇ ਸੀ। ਵਿੱਚੋਂ ਸਿੰਘਾਂ ਨੇ ਸ਼ਿਕਾਇਤ ਕੀਤੀ ਕਿ ਮਹਾਰਾਜ ਜੀ, ਅਸੀਂ ਦੁਸ਼ਮਣਾਂ ਨੂੰ ਮਾਰਦੇ ਹਾਂ, ਭਾਈ ਕਨ੍ਹਈਆ ਜੀ ਜਲ ਛਕਾ ਕੇ ਸਾਡੇ ਨਾਲ ਦੁਬਾਰੇ ਲੜਨ ਦੇ ਸਮਰੱਥਾ ਬਣਾ ਦਿੰਦੇ ਹਨ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਭਾਈ ਕਨ੍ਹਈਆ ਨੂੰ ਬੁਲਾ ਕੇ ਪੁੱਛਿਆ ਕਿ ਭਾਈ, ਤੇਰੀ ਸਿੰਘਾਂ ਨੇ ਸ਼ਿਕਾਇਤ ਕੀਤੀ ਹੈ, ਤੂੰ ਦੁਸ਼ਮਣਾਂ ਨੂੰ ਜਲ ਛਕਾਉਂਦਾ ਹੈ। ਭਾਈ ਕਨ੍ਹਈਆ ਨੇ ਕਿਹਾ, ਮਹਾਰਾਜ ਜੀ, ਮੇਰੇ ਲਈ ਕੋਈ ਦੁਸ਼ਮਣ ਨਹੀਂ, ਕੋਈ ਆਪਣਾ ਨਹੀਂ, ਮੈਂ ਜਿਸ ਨੂੰ ਵੀ ਜਲ ਛਕਾਉਂਦਾ ਤੇ ਤੁਹਾਡੇ ਚਿਹਰੇ ਨਾਲ ਤੁਹਾਡੇ ਦਰਸ਼ਨ ਹੁੰਦੇ ਹਨ। ਮਹਾਰਾਜ ਬੜੇ ਖੁਸ਼ ਹੋਏ, ਘੁੱਟ ਕੇ ਸੀਨੇ ਨਾਲ ਲਾਇਆ ਕਿ ਜਿੱਥੇ ਭਾਈ ਤੂੰ ਜਲ ਦੀ ਸੇਵਾ ਕਰਦਾ, ਉੱਥੇ ਮੱਲ੍ਹਮ ਪੱਟੀ ਦੀ ਸੇਵਾ ਵੀ ਕਰਿਆ ਕਰ। ਇਸ ਸਥਾਨ ਤੇ ਹੀ ਭਾਈ ਕਨ੍ਹਈਏ ਨੇ ਮੱਲ੍ਹਮ ਪੱਟੀ ਕੀਤੀਆਂ। ਦੁਨੀਆ ਦੀ ਰੈੱਡ ਕਰਾਸ ਇਸ ਸਥਾਨ ਤੋਂ ਸ਼ੁਰੂ ਹੋਈ ਹੈ।
ਸ਼ੁਰੂ ਹੋਇਆ।
ਨੀਚੇ ਪਿੰਡ ਵਿੱਚ ਭਾਈ ਕਨ੍ਹਈਏ ਦਾ ਸਥਾਨ ਬਣਿਆ ਹੋਇਆ, ਜਿੱਥੋਂ ਭਾਈ ਕਨ੍ਹਈਏ ਜੀ ਜਲ ਭਰ ਕੇ ਲੈ ਕੇ ਆਉਂਦੇ ਸੀ।
ਹਾਂਜੀ,
ਉਹ ਜਲ ਅੱਜ ਵੀ ਉੱਦਾਂ ਹੀ ਚੱਲਦਾ ਹੈ।
ਠੀਕ ਹੈ।
ਅੱਜ ਵੀ ਸੰਗਤਾਂ ਜਲ ਛਕਦੀਆਂ, ਆਪਣੇ ਘਰਾਂ 'ਚ ਲੈ ਕੇ ਜਾਂਦੀਆਂ।
ਹਾਂ,
ਉਸ ਸਥਾਨ ਤੇ ਇੱਕ ਪੁਰਾਤਨ ਮਸਕ ਅਤੇ ਮਸਕ ਨੂੰ ਭਰਨ ਵਾਲਾ ਪੁਰਾਤਨ ਗੜਵਾ ਵੀ ਉਸ ਸਥਾਨ ਤੇ ਸ਼ੋਭਿਤ ਆ। ਆਪ ਸੰਗਤਾਂ ਦਰਸ਼ਨ ਕਰ ਸਕਦੇ ਹੋ। ਜਿਸ ਸਥਾਨ ਉਸ ਉਸ ਸਥਾਨ ਤੇ ਹੀ ਭਾਈ ਕਨ੍ਹਈਏ ਜਿੱਥੇ ਜਿਸ ਕਮਰੇ ਵਿੱਚ ਬੈਠਦੇ ਸੀ, ਭਾਈ ਨਿਬੰਧਗੀ ਕਰਦੇ ਸੀ, ਉਹ ਕਮਰਾ ਵੀ ਹੈਗਾ, ਆਪ ਸੰਗਤਾਂ ਦਰਸ਼ਨ ਕਰ ਸਕਦੇ ਹੋ।
ਠੀਕ ਹੈ। ਇਹ ਬਾਕੀ ਸੇ ਸੇਵਾ ਬਾਰੇ ਵੀ ਥੋੜ੍ਹਾ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸੇਵਾ ਜਿਹੜੀ ਥੋੜ੍ਹੇ ਸਮੇਂ 'ਚ ਹੋਈ ਹੈ, ਬਹੁਤ ਮਤਲਬ ਸਾਫ ਸੁਥਰਾ ਹੋ ਗਿਆ ਸਾਰਾ ਜਿਹੜਾ ਕੰਪਲੈਕਸ ਆ।
ਜੀ। ਜੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀ ਪ੍ਰਬੰਧ ਅਧੀਨ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਪ੍ਰਬੰਧ ਅਧੀਨ ਸੰਗਤਾਂ ਦੇ ਸਹਿਯੋਗ ਨਾਲ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਇਹ ਸੇਵਾ ਹੋਈ।
ਹਾਂ, ਸੇਵਾ ਵੀ ਹੈ।
ਤਕਰੀਬਨ ਛੇ ਸੱਤ ਅੱਠ ਮਹੀਨਿਆਂ ਦੇ ਵਿੱਚ ਇਹ ਸਾਰੀ ਸੇਵਾ ਹੋਈ।
ਹਾਂ, ਬਿਲਕੁਲ ਬਿਲਕੁਲ।
ਲੰਗਰ ਹਾਲ ਦੀ ਸੇਵਾ ਹੋਈ, ਅੰਦਰ ਦਰਬਾਰ ਸਾਹਿਬ ਦੀ ਸੇਵਾ ਹੋਈ। ਇਹ ਸਾਰਾ ਸੰਗਤ ਦੇ ਸਹਿਯੋਗ ਨਾਲ, ਉਪਰਾਲੇ ਨਾਲ ਸਾਰੀ ਸੇਵਾ ਹੋਈ ਜੀ।
ਹਮ, ਸਹੀ ਹਾਂ। ਬਾਕੀ ਮੈਂ ਨਾ ਬਹੁਤ ਚੰਗੀ ਤਰ੍ਹਾਂ ਜਾਣਦਾ ਗਿਆਨੀ ਜਗਤਾਰ ਸਿੰਘ ਹੁਣੀ ਜਿਹੜੇ ਬਹੁਤ ਹਿੰਮਤੀ ਆ, ਤੇ ਇਹਨਾਂ ਨੇ ਪ੍ਰੇਰਨਾ ਹੀ ਜਿਹੜੀ ਨਾ ਦੇ ਕੇ ਸੰਗਤ ਨੂੰ ਤੇ ਕਰਾਈ, ਤੇ ਬਹੁਤ ਵਧੀਆ ਢੰਗ ਨਾਲ ਕਰਾਈ।
ਵਾਹਿਗੁਰੂ ਜੀ, ਵਾਹਿਗੁਰੂ
ਕੋਈ ਦਰਖਤ ਨਹੀਂ ਜੇ ਕੱਟਿਆ, ਸਾਰੇ ਦਰਖਤ ਬਚਾ ਕੇ ਰੱਖੇ ਆ ਤੇ ਸਾਫ ਸੁਥਰਾ ਜਿਹੜਾ ਨਾ ਸਾਰਾ ਆਲਾ ਦੁਆਲਾ ਜਿਹੜਾ ਕੰਪਲੈਕਸ ਬਣਾ ਦਿੱਤਾ।
ਤੇ ਬਹੁਤ ਵਧੀਆ ਲੱਗਾ। ਚਲੋ ਸਿੰਘ ਸਾਹਿਬ ਜੀ, ਬਹੁਤ ਧੰਨਵਾਦ ਤੁਹਾਡਾ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚੰਗਾ ਜੀ, ਅੱਜ ਦੀ ਵੀਡੀਓ 'ਚ ਇੰਨਾ ਕੁ, ਤੇ ਹੁਣ ਅਸੀਂ ਜਾ ਰਹੇ ਹਾਂ ਵਾਪਸ ਅੰਮ੍ਰਿਤਸਰ ਨੂੰ, ਤੇ ਰਸਤੇ 'ਚ ਗੱਡੀ ਰੋਕ ਕੇ ਮੈਂ ਖੜਾ ਤੇ ਉੱਥੇ ਮੈਂ ਕਿਹਾ ਵੀਡੀਓ ਤਾਂ ਬੰਦ ਨਹੀਂ ਕੀਤੀ। ਨਾਲ ਮੇਰੇ ਸਰਦਾਰ ਮੁਖਤਿਆਰ ਸਿੰਘ ਜੀ ਭਾਈਆ ਜੀ। ਤੇ ਚਲੋ ਸਾਰਿਆਂ ਨੂੰ ਚੰਗਾ ਜੀ ਭਾਈਆ ਜੀ, ਫਤਿਹ ਬੁਲਾ ਦਈਏ।
ਗੁਰ ਫਤਿਹ।
ਗੁਰ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਨੰਦਪੁਰ ਸਾਹਿਬ ਤੋਂ ਹੋਲੇ ਮਹੱਲੇ ਦੇ ਆਨੰਦ ਮਾਣ ਕੇ ਤੇ ਸੰਗਤਾਂ ਹੁਣ ਆਪਣੇ ਵਾਪਸ ਵਤਨਾਂ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਰਹੇ ਆ। ਸਾਰਿਆਂ ਨੂੰ ਬਹੁਤ ਬਹੁਤ ਔਰ ਖੁਸ਼ੀਆਂ ਭਰੀ, ਪ੍ਰਸੰਨਤਾ ਭਰੀ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।